ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Patiala Fashion Boutique ਤੇ Deep Sidhu ਦੇ ਨਾਲ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ ਤੇ। ਅੱਜ ਆਪਾਂ ਤੁਹਾਨੂੰ ਪਸ਼ਮੀਨਾ ਸ਼ਿਮਰ ਦੇ ਸੂਟ ਦਿਖਾਵਾਂਗੇ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ WhatsApp ਦਾ ਨੰਬਰ ਸਕਰੀਨ ਦੇ ਉੱਪਰ ਆਈ ਜਾਂਦਾ, ਤੁਸੀਂ ਜਲਦੀ ਜਲਦੀ ਆਰਡਰ ਕਰ ਸਕਦੇ ਹੋ। ਸਾਰੇ ਪ੍ਰਿੰਟ ਜਿਹੜੇ ਤੁਹਾਨੂੰ ਦਿਖਾਵਾਂਗੇ ਜੀ, ਬਹੁਤ ਸੋਹਣੇ ਨੇ, ਇੱਕ ਵੀ ਪ੍ਰਿੰਟ ਛੱਡਣ ਵਾਲਾ ਨਹੀਂ ਹੈਗਾ ਤੇ ਬਹੁਤ ਸੋਹਣੀ ਲੁੱਕ ਵਾਲੇ ਪ੍ਰਿੰਟ ਹੈਗੇ ਨੇ। ਤੁਸੀਂ ਗਰਲਿਸ਼ ਵੀ ਪਹਿਨ ਸਕਦੇ ਨੇ ਇਹਨਾਂ ਨੂੰ ਤੇ ਆਪਣੇ ਲੇਡੀਜ਼ ਵੀ ਪਹਿਨ ਸਕਦੀਆਂ ਨੇ। ਠੀਕ ਹੈ ਜੀ। ਜਿਵੇਂ ਕਿ ਗੁਰਦੁਆਰਾ ਸਾਹਿਬ ਜਾਣਾ ਹੈ ਜਾਂ ਕਿਸੇ ਤੁਸੀਂ ਹੋਰ ਪ੍ਰੋਗਰਾਮ 'ਤੇ ਜਾਣਾ ਹੈ, ਛੋਟੇ ਮੋਟੇ ਪ੍ਰੋਗਰਾਮ 'ਤੇ ਜਾਣਾ, ਤੁਸੀਂ ਇਹਨਾਂ ਸੂਟਾਂ ਨੂੰ ਆਰਾਮ ਨਾਲ ਵੇਅਰ ਕਰ ਸਕਦੇ ਹੋ। ਤੇ ਇਹ ਤੁਸੀਂ ਸੂਟ ਅਨਸਟਿਚ ਵੀ ਲੈ ਸਕਦੇ ਹੋ ਤੇ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਸਟਿਚਿੰਗ ਇਹਦੀ ਵਿਦਆਊਟ ਲਾਈਨਿੰਗ ਵੀ ਹੋ ਜੂਗੀ ਜੀ ਤੇ ਵਿਦ ਲਾਈਨਿੰਗ ਵੀ ਹੋ ਜੂਗੀ। ਜੇ ਤੁਸੀਂ ਇਹਦੀ ਸਟਿਚਿੰਗ ਲਾਈਨਿੰਗ ਲਗਾ ਕੇ ਕਰਾਉਂਗੇ ਜੀ, ਇਹਦੀ ਸੂਟ ਦੀ ਲੁੱਕ ਹੋਰ ਜ਼ਿਆਦਾ ਵਧੀਆ ਆਊਗੀ। ਬਾਕੀ ਇਹ ਸੂਟ ਨਾਲ ਤੁਸੀਂ ਟਾਈ ਐਂਡ ਡਾਈ ਦੁਪੱਟੇ ਵੀ ਕਰਵਾ ਸਕਦੇ ਹੋ, ਸਿੰਗਲ ਕਲਰ ਦੇ ਵੀ ਕਰਵਾ ਸਕਦੇ ਹੋ। ਦੇਖੋ ਕਿੰਨੇ ਸੋਹਣੇ ਪ੍ਰਿੰਟ ਹੈਗੇ ਨੇ ਤੇ ਅੱਜ ਵਾਲੇ ਪ੍ਰਿੰਟ ਆਪਾਂ ਤੁਹਾਨੂੰ ਸਾਰੇ ਬਹੁਤ ਸੋਹਣੇ ਦਿਖਾਏ ਨੇ। ਬਾਕੀ ਤੁਹਾਡੇ ਤੇ ਡਿਪੈਂਡ ਹੈ ਜੀ, ਤੁਹਾਨੂੰ ਕਿਵੇਂ ਦੇ ਸੂਟ ਪਸੰਦ ਆਉਂਦੇ ਨੇ। ਤੇ ਜੇ ਤੁਸੀਂ ਇਹਨਾਂ ਸੂਟਾਂ ਨੂੰ ਲੈਣਾ ਚਾਹੁੰਦੇ ਹੋ ਜੀ, WhatsApp ਦਾ ਨੰਬਰ ਸਕਰੀਨ ਦੇ ਉੱਪਰ ਆਈ ਜਾਂਦਾ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਆਰਡਰ ਕਰ ਸਕਦੇ ਹੋ। ਠੀਕ ਹੈ। ਦੇਖੋ ਕਿੰਨੇ ਸੋਹਣੇ ਪ੍ਰਿੰਟ ਹੈਗੇ ਨੇ ਸਾਰੇ, ਵਿੱਚ ਸ਼ਿਮਰ ਦਾ ਬੇਸ ਦੇ ਵਿੱਚ ਜੇ ਸ਼ਿਮਰ ਬਣੀ ਹੋਈ ਹੈ, ਜਿੱਦਾਂ ਕਾਟਨ ਸ਼ਿਮਰ ਆਈ ਸੀਗੀ ਜੀ, ਇੱਦਾਂ ਪਸ਼ਮੀਨੇ ਸ਼ਿਮਰ ਦੇ ਵਿੱਚ ਵੀ, ਗਰਮ ਸੂਟਾਂ ਦੇ ਵਿੱਚ ਵੀ ਸ਼ਿਮਰ ਆ ਗਈ ਹੈ। ਦੇਖੋ, ਆਪਾਂ ਤੁਹਾਨੂੰ ਦੁਬਾਰਾ ਇਹ ਪ੍ਰਿੰਟ ਦਿਖਾ ਦਿੰਨੇ ਆ। ਇਹ ਵਾਲਾ ਪ੍ਰਿੰਟ ਬਹੁਤ ਸੋਹਣਾ ਹੈ। ਦੇਖੋ ਇਹਦੀ ਕਿੰਨੀ ਸੋਹਣੀ ਲੁੱਕ ਆਊਗੀ ਜਦੋਂ ਸਟਿਚ ਹੋਊਗਾ। ਬਾਕੀ ਜਦੋਂ ਸੂਟ ਸਟਿਚ ਹੁੰਦਾ ਜੀ, ਉਸ ਤੋਂ ਬਾਅਦ ਹੀ ਫਾਈਨਲ ਲੁੱਕ ਦਾ ਪਤਾ ਲੱਗਦਾ। ਪਹਿਲਾਂ ਆਪਾਂ ਨੂੰ ਇਦਾਂ ਹੀ ਲੱਗੀ ਜਾਂਦਾ ਵੀ ਕਿਹੜਾ ਆਪਾਂ ਲਈਏ ਜਾਂ ਕਿਹੜਾ ਨਾ ਲਈਏ, ਆਪਾਂ ਕਨਫਿਊਜ਼ਨ ਬਹੁਤ ਜ਼ਿਆਦਾ ਹੁੰਦੀ ਹੈ, ਖਾਸ ਕਰਕੇ ਲੇਡੀਜ਼ ਨੂੰ ਸੂਟ ਲੈਣ ਦੇ ਵਿੱਚ ਬਹੁਤ ਦਿੱਕਤ ਆਉਂਦੀ ਹੈ। ਜਿਹੜਾ ਇਹ ਵਾਲਾ ਪ੍ਰਿੰਟ ਹੈਗਾ, ਇਹ ਪਹਿਲਾਂ ਗਰਮੀਆਂ ਦੇ ਵਿੱਚ ਵੀ ਆਇਆ ਸੀਗਾ, ਬਾਕੀ ਹੁਣ ਆਪਾਂ ਇਹ ਪਸ਼ਮੀਨੇ ਦੇ ਵਿੱਚ ਲੈ ਕੇ ਆਏ ਹਾਂ। ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੱਸਿਓ ਕਿਵੇਂ ਦੀ ਲੱਗੀ, ਜਲਦੀ ਜਲਦੀ ਆਰਡਰ ਕਰਿਓ ਤਾਂ ਕਿ ਤੁਸੀਂ ਰਹਿ ਨਾ ਜਾਇਓ। ਠੀਕ ਹੈ, ਓਕੇ ਬਾਏ।